ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ। ਇਹ ਡਾਇਲੌਗ ਸਿਰਫ ਫਿਲਮਾਂ ਦੇ ਵਿੱਚ ਚੰਗੇ ਲੱਗਦੇ ਆ। ਰੀਅਲ ਲਾਈਫ ਅਤੇ ਰੀਲ ਵਾਲੀ ਲਾਈਫ ਦੇ ਵਿੱਚ ਬੜਾ ਫਰਕ ਹੈ। ਤੁਹਾਡੀ ਜੰਗ ਨੇ ਕਿਸੇ ਦੇ ਇਕਲੌਤੇ ਪੁੱਤਰ ਦੀ ਜਾਨ ਲੈ ਲਈ। ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ। ਨੂੰਹ ਨੂੰ ਹੁਣ ਉਹ ਡੈਣ ਕਹਿ ਰਿਹਾ ਹੈ। ਉਹ ਕਹਿੰਦਾ ਹੈ ਕਿ ਇਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਸ ਤਰ੍ਹਾਂ ਸਾਡੇ ਪੁੱਤਰ ਨੂੰ ਇਸ ਡਾਇਣ ਨੇ ਅਤੇ ਇਸ ਦੇ ਆਸ਼ਿਕ ਨੇ ਕੋਹ ਕੋਹ ਕੇ, ਤਸੀਹੇ ਦੇ ਕੇ, ਗਲਾ ਘੁੱਟ ਕੇ, ਮਣਕਾ ਤੋੜ ਕੇ ਮਾਰਿਆ, ਉਸੇ ਤਰ੍ਹਾਂ ਹੀ ਇਹਦਾ ਹਾਲ ਹੋਵੇ। ਅਸੀਂ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ। ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਸ ਚੁੜੇਲ ਨੂੰ, ਇਸ ਡਾਇਣ ਨੂੰ, ਜਿਸ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ ਆਪਣੇ ਪਤੀ ਨੂੰ, ਗੁਰਸਿੱਖ ਮੁੰਡੇ ਨੂੰ, ਜਿਸ ਨੇ ਡਬਲ ਐਮਏ ਕੀਤੀ ਹੋਈ ਸੀ, ਜਿਹੜਾ ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਕੰਮ ਕਰਦਾ ਸੀ, ਬੈਂਕ ਦੇ ਵਿੱਚ EMPLOYEE ਸੀ, ਤੇ ਦੂਸਰੇ ਪਾਸੇ ਆਪਣੀ ਘਰਵਾਲੀ ਨੂੰ ਸਵਿਫਟ ਗੱਡੀ ਲੈ ਕੇ ਦਿੱਤੀ, ਕੱਪੜੇ ਸਿਉਣ ਵਾਲੀ ਇੱਕ ਬੁਟੀਕ ਖੋਲ੍ਹ ਕੇ ਦਿੱਤੀ, ਇੱਕ ਸ਼ੋਰੂਮ ਖੋਲ੍ਹ ਕੇ ਦਿੱਤਾ, ਤੇ ਉਹ ਕੁੜੀ ਗੱਡੀ ਤੋਂ ਪੈਰ ਥੱਲੇ ਨਹੀਂ ਲਾਹੁੰਦੀ ਸੀ। ਉਸ ਗੁਰਵਿੰਦਰ ਦੇ ਮਾਤਾ ਪਿਤਾ ਧੀ ਧੀ ਕਹਿੰਦੇ ਨਹੀਂ ਥੱਕਦੇ ਸੀ। ਧੀ ਕਦੋਂ ਡੈਣ ਬਣ ਜਾਵੇਗੀ, ਇਹ ਉਹਨਾਂ ਨੂੰ ਪਤਾ ਲੱਗਿਆ ਜਦੋਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਇਕਲੌਤੇ ਪੁੱਤਰ ਦਾ ਸੱਥਰ ਵਿਛ ਗਿਆ। ਪਿੰਡ ਵਾਲਿਆਂ ਵੱਲੋਂ ਵੀ ਕਿਹਾ ਗਿਆ, ਇਹ ਨਾਗਣ ਹੈ, ਇਹ ਡਾਇਣ ਹੈ, ਇਸ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਇਸ ਨੂੰ ਨਹੀਂ, ਇਸ ਦੇ ਆਸ਼ਿਕ ਨੂੰ ਵੀ। ਲੇਕਿਨ ਡੀਆਈਜੀ ਸਾਹਿਬ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਕਿਸ ਤਰ੍ਹਾਂ ਤਸੀਹੇ ਦੇ ਕੇ ਲੋਕ, ਪੰਜਾਬੀਓ, ਲੋਕ ਪੜ੍ਹਾਈ ਕਰਦੇ ਨੇ ਡਾਕਟਰ ਬਣਨ ਦੀ, ਲੋਕ ਪੜ੍ਹਾਈ ਕਰਦੇ ਨੇ ਟੀਚਰ ਬਣਨ ਦੀ, ਲੋਕ ਪੜ੍ਹਾਈ ਕਰਦੇ ਨੇ ਬਿਜ਼ਨਸ ਦੀ, ਲੋਕ ਪੜ੍ਹਾਈ ਕਰਦੇ ਨੇ ਸੀਏ ਦੀ, ਲੋਕ ਪੜ੍ਹਾਈ ਕਰਦੇ ਨੇ ਬੈਂਕ ਵਿੱਚ ਨੌਕਰੀ ਕਰਨ ਦੀ, ਲੋਕ ਪੜ੍ਹਾਈ ਕਰਦੇ ਨੇ ਕਿ ਅਸੀਂ ਜਿਹੜਾ ਖੇਤੀਬਾੜੀ ਵਿਭਾਗ ਦੇ ਵਿੱਚ ਲੱਗੀਏ। ਤੇ ਲੇਕਿਨ ਇਸ ਲੜਕੀ ਨੇ ਪੜ੍ਹਾਈ ਕੀਤੀ ਸੀ ਕ੍ਰਾਈਮੋਲੋਜੀ ਦੀ, ਕਿ ਕਿਸ ਤਰ੍ਹਾਂ ਕ੍ਰਾਈਮ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤੇ ਜਾਂਦੇ ਨੇ, ਕਿਸ ਤਰ੍ਹਾਂ ਕਤਲ ਕੀਤੇ ਜਾਂਦੇ ਨੇ, ਫਿਰ ਵਾਰਦਾਤਾਂ ਨੂੰ ਅੰਜਾਮ ਦੇ ਕੇ ਉਹਨਾਂ ਨੂੰ ਕਿਵੇਂ ਛੁਪਾਇਆ ਜਾਂਦਾ ਹੈ, ਇਸ ਉੱਤੇ ਸਟੱਡੀ ਕੀਤੀ ਹੋਈ ਸੀ ਇਸ ਲੜਕੀ ਨੇ, ਯਾਨੀ ਕਿ ਗੁਰਵਿੰਦਰ ਦੇ ਘਰ ਵਾਲੇ ਨੂੰ। ਇਸ ਨੂੰ ਲੈ ਕੇ ਡੀਆਈਜੀ ਵੱਲੋਂ ਸਨਸਨੀਖੇਜ਼ ਖੁਲਾਸਾ ਕੀਤਾ ਗਿਆ ਹੈ। ਪਹਿਲਾਂ ਆਪਾਂ ਡੀਆਈਜੀ ਦੀ ਗੱਲਬਾਤ ਸੁਣਦੇ ਹਾਂ ਕਿ ਡੀਆਈਜੀ ਨੇ ਕੀ ਦੱਸਿਆ ਹੈ। ਫਰੀਦਕੋਟ ਦੇ ਪਿੰਡ ਸੁਖਣ ਵਾਲਾ ਵਿਖੇ ਹੋਏ ਨੌਜਵਾਨ ਗੁਰਵਿੰਦਰ ਸਿੰਘ ਦੇ ਕਤਲ ਕਾਂਡ ਵਿੱਚ ਡੀਆਈਜੀ ਫਰੀਦਕੋਟ ਰੇਂਜ ਨੀਲੰਬਰੀ ਜਗਾਦਲੇ ਨੇ ਵੱਡੇ ਖੁਲਾਸੇ ਕੀਤੇ ਹਨ।
ਉਹਨੇ ਕਿਹਾ ਕਿ ਡੀ.ਆਈ.ਜੀ ਨੇ ਦੱਸਿਆ ਕਿ ਇਸ ਕਤਲ ਦੀ ਵਾਰਦਾਤ ਨੂੰ ਬਹੁਤ ਹੀ ਸੋਚੀ ਸਮਝੀ ਸਾਜ਼ਿਸ਼ ਤਹਿਤ ਅੰਜਾਮ ਦਿੱਤਾ ਗਿਆ। ਉਹਨੇ ਕਿਹਾ ਇਹ ਕਤਲ ਆਮ ਨਹੀਂ ਕਿ ਘਰ ਦੇ ਵਿੱਚ ਬੁਲਾਇਆ ਤੇ ਕਤਲ ਕਰ ਦਿੱਤਾ ਗਿਆ। ਇਸ ਬਾਰੇ ਕਈ ਲੰਮੇ ਸਮੇਂ ਤੋਂ ਯੋਜਨਾਵਾਂ ਇਹਨਾਂ ਦੋਨਾਂ ਵੱਲੋਂ ਬਣਾਈਆਂ ਜਾ ਰਹੀਆਂ ਸੀ ਕਿ ਕਿਸ ਤਰ੍ਹਾਂ ਆਪਣੇ ਪਤੀ ਨੂੰ ਮੈਂ ਮਾਰਨਾ ਹੈ ਆਸ਼ਿਕ ਦੇ ਨਾਲ ਮਿਲ ਕੇ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਜਾਂਚ ਦੌਰਾਨ ਕਈ ਅਹਿਮ ਸਬੂਤ ਮਿਲੇ, ਜਿਸ ਤੋਂ ਪਤਾ ਲੱਗਾ ਹੈ ਕਿ ਹਰਕਵਲਪ੍ਰੀਤ ਅਤੇ ਰੁਪਿੰਦਰ ਦਰਮਿਆਨ ਪ੍ਰੇਮ ਸੰਬੰਧ ਸਨ, ਜਿਨ੍ਹਾਂ ਦੀ ਕੋਸ਼ਿਸ਼ ਗੁਰਵਿੰਦਰ ਨੂੰ ਰਸਤੇ ਤੋਂ ਹਟਾਉਣ ਦੀ ਸੀ। ਹਰਕਮਲਪ੍ਰੀਤ ਸਿੰਘ ਅਤੇ rupinderkaur ਕਾਫੀ ਲੰਮੇ ਸਮੇਂ ਤੋਂ ਇੱਕ ਦੂਜੇ ਨੂੰ ਜਾਣਦੇ ਸੀ, ਇੱਕ ਦੂਜੇ ਦੇ ਨਾਲ ਪ੍ਰੇਮ ਸੰਬੰਧ ਸੀ ਅਤੇ ਇੱਕ ਦੂਜੇ ਨੂੰ ਪਰਿਵਾਰਕ ਮੈਂਬਰਾਂ ਤੋਂ ਮਿਲ ਕੇ ਪਰਿਵਾਰਕ ਮੈਂਬਰਾਂ ਦੀਆਂ ਅੱਖਾਂ ਦੇ ਵਿੱਚ ਧੂੜ ਪਾ ਕੇ ਹੋਟਲਾਂ ਦੇ ਵਿੱਚ ਮਿਲਿਆ ਜਾਂਦਾ ਸੀ, ਉੱਥੇ ਸੰਬੰਧ ਬਣਾਏ ਜਾਂਦੇ ਸੀ ਹਰਕਵਲਪ੍ਰੀਤ ਅਤੇ ਰੁਪਿੰਦਰ ਹੋਣਾਂ ਵੱਲੋਂ, ਜਿਨ੍ਹਾਂ ਦੀ ਕੋਸ਼ਿਸ਼ ਗੁਰਵਿੰਦਰ ਨੂੰ ਰਸਤੇ ਤੋਂ ਹਟਾਉਣ ਦੀ ਸੀ ਅਤੇ ਉਹਨਾਂ ਦੀ ਨਜ਼ਰ ਗੁਰਵਿੰਦਰ ਦੀ ਜਾਇਦਾਦ ਤੇ ਵੀ ਸੀ, ਜਿਸ ਦੇ ਚਲਦੇ ਉਹਨਾਂ ਨੇ ਗੁਰਵਿੰਦਰ ਨੂੰ ਰਸਤੇ ਤੋਂ ਹਟਾਉਣ ਲਈ ਉਸ ਦੇ ਕਤਲ ਦੀ ਸਾਜ਼ਿਸ਼ ਘੜੀ, ਕਿਉਂਕਿ ਰੁਪਿੰਦਰ ਨੂੰ ਯਕੀਨ ਸੀ ਕਿ ਗੁਰਵਿੰਦਰ ਉਸ ਨੂੰ ਤਲਾਕ ਨਹੀਂ ਦੇਵੇਗਾ ਅਤੇ ਉਹ ਇੱਕ ਨਹੀਂ ਹੋ ਸਕਣਗੇ। ਪਿਆਰ ਦੇ ਵਿੱਚ ਅੰਨ੍ਹੀ rupinderkaur ਨੂੰ ਪਤਾ ਸੀ ਕਿ ਮੇਰਾ ਘਰ ਵਾਲਾ ਗੁਰਵਿੰਦਰ ਮੈਨੂੰ ਕਿਸੇ ਵੀ ਹਾਲਤ ਦੇ ਵਿੱਚ ਤਲਾਕ ਨਹੀਂ ਦੇਵੇਗਾ, ਇਸ ਕਰਕੇ ਰਾਹ ਦੇ ਰੋੜੇ ਨੂੰ ਠੁੱਡਾ ਮਾਰਨਾ ਹੈ, ਇਸ ਕਰਕੇ ਰਾਹ ਦੇ ਰੋੜੇ ਨੂੰ ਹਟਾਉਣਾ ਪਵੇਗਾ। ਲੇਕਿਨ ਇਸ ਪਾਪਣ ਨੇ ਇਹ ਨਹੀਂ ਸੋਚਿਆ ਕਿ ਘਰ ਦੇ ਵਿੱਚ ਇਕੱਲਾ ਹੈ, ਇਕਲੌਤਾ ਪੁੱਤਰ ਹੈ, ਆਪਣੇ ਮਾਪਿਆਂ ਦੀਆਂ ਅੱਖਾਂ ਦਾ ਤਾਰਾ ਹੈ, 25 ਕਿੱਲੇ ਲਗਭਗ ਉਸ ਦੀ ਜ਼ਮੀਨ ਹੈ, ਪ੍ਰਾਈਵੇਟ ਅਦਾਰੇ ਬੈਂਕ ਦੇ ਵਿੱਚ ਕੰਮ ਕਰਦਾ ਹੈ ਤੇ ਉਹਨਾਂ ਦੇ ਪਰਿਵਾਰ ਦਾ ਕੀ ਬਣੂ, ਉਹਨਾਂ ਦੀਆਂ ਭੈਣਾਂ ਦਾ ਕੀ ਬਣੂ। ਜਦੋਂ ਡੈੱਡ ਬੋਡੀ ਨੂੰ ਦੇਹ ਸੰਸਕਾਰ ਦੇ ਲਈ ਲਿਜਾਇਆ ਜਾ ਰਿਹਾ ਸੀ ਤੇ ਤਸਵੀਰਾਂ ਵਾਇਰਲ ਹੋਈਆਂ ਕਿ ਗੁਰਵਿੰਦਰ ਦੇ ਪਿਤਾ ਨੇ ਉਹਦਾ ਮੱਥਾ ਚੁੰਮਿਆ ਅਤੇ ਰੋ ਰੋ ਕੇ ਕਿਹਾ ਕਿ ਡਾਇਣ ਨੇ ਸਾਡੇ ਬੱਚੇ ਦੀ ਜਾਨ ਲੈ ਲਈ ਹੈ। ਕਤਲ ਸਮੇਂ ਗੁਰਵਿੰਦਰ ਨਾਲ ਉਹਨਾਂ ਦੀ ਹੱਥੋਂ ਪਾਈ ਵੀ ਹੋਈ, ਜਿਸ ਦੌਰਾਨ ਗੁਰਵਿੰਦਰ ਨੂੰ ਸੱਟਾਂ ਵੱਜੀਆਂ, ਜੋ ਪੋਸਟਮਾਰਟਮ ਦੀ ਰਿਪੋਰਟ ਵਿੱਚ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ 10 ਤੋਂ 15 ਉਸ ਦੇ ਸਰੀਰ ਤੇ ਨਿਸ਼ਾਨ ਸੀ। ਉਹਨਾਂ ਨੇ ਦੱਸਿਆ ਕਿ ਰਿਪੋਰਟ ਮੁਤਾਬਕ ਉਸ ਦੀ ਮੌਤ ਸਾਹ ਘੁੱਟਣ ਨਾਲ ਹੋਈ, ਪਰ ਵਿਸਰੇ ਦੀ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੇਗਾ ਕਿ ਕਤਲ ਤੋਂ ਪਹਿਲਾਂ ਨਸ਼ਾ ਜਾਂ ਜ਼ਹਿਰ ਦਿੱਤਾ ਗਿਆ ਸੀ। ਇਵਨ ਦੋ ਵਕੀਲ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਉਹਦੇ ਕੋਲ ਇੱਕ ਸਿਰਿੰਜ ਪਈ ਸੀ, ਜਿਸ ਵਿੱਚ ਚਿੱਟੇ ਨਾਮ ਦਾ ਨਸ਼ਾ ਭਰਿਆ ਹੋਇਆ ਸੀ। ਉਹਨਾਂ ਨੇ ਕਿਹਾ ਕਿ ਜਦੋਂ ਗੁਰਵਿੰਦਰ ਦਾ ਕਤਲ ਹੋਇਆ, ਉਸ ਸਮੇਂ ਉਸ ਦੇ ਤਨ ਤੇ ਕੱਪੜੇ ਕਿਉਂ ਨਹੀਂ ਸਨ, ਇਸ ਸੰਬੰਧੀ ਖੁਲਾਸਾ ਨਹੀਂ ਕੀਤਾ ਜਾ ਸਕਦਾ, ਪਰ ਜਾਂਚ ਦੇ ਦੌਰਾਨ ਘਰ ਵਿੱਚੋਂ ਗਾਇਬ ਸੋਨਾ, ਗੁਰਵਿੰਦਰ ਦੇ ਕੱਪੜੇ ਅਤੇ ਕਤਲ ਮੌਕੇ ਵਰਤੀ ਗਈ ਕਾਰ ਵੀ ਬਰਾਮਦ ਕਰ ਲਈ ਗਈ ਹੈ। ਉਹਨਾਂ ਨੇ ਦੱਸਿਆ ਕਿ ਕਤਲ ਤੋਂ ਬਾਅਦ ਰੁਪਿੰਦਰ ਦੇ ਪ੍ਰੇਮੀ ਅਤੇ ਉਸਦੇ ਸਾਥੀ ਦਾ ਚੰਡੀਗੜ੍ਹ ਜਾਣਾ ਅਤੇ ਫਿਰ ਉੱਥੋਂ ਮੁੰਬਈ ਜਾਣਾ ਉਹਨਾਂ ਦੀ ਵੱਡੀ ਸਾਜ਼ਿਸ਼ ਦਾ ਹੀ ਹਿੱਸਾ ਸੀ।
ਯਾਨੀ ਕਿ ਸਾਰਾ ਕੰਮ ਇਹ ਪ੍ਰੀ ਪਲਾਨਡ ਤਰੀਕੇ ਦੇ ਨਾਲ ਕੀਤਾ ਗਿਆ। ਸਾਰੇ ਕੰਮ ਨੂੰ ਜਿਹੜਾ ਹੈ ਪ੍ਰੀ ਪਲਾਨਡ ਤਰੀਕੇ ਦੇ ਨਾਲ ਕੀਤਾ ਗਿਆ ਤਾਂ ਜੋ ਕਿਸੇ ਨੂੰ ਕੰਨੋਂ ਕੰਨੀ ਖਬਰ ਨਾ ਹੋਵੇ। ਲੇਕਿਨ ਭਾਂਡਾ ਟੁੱਟਦਿਆਂ ਦੇਰ ਨਹੀਂ ਲੱਗਦੀ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਵੱਡੀ ਗੱਲ ਤੋਂ ਪਰਦਾ ਚੁੱਕਦੇ ਹੋਏ ਕਿਹਾ ਕਿ Rupinder Kaur ਕ੍ਰਾਈਮੋਲੋਜੀ ਦੀ ਪੜ੍ਹਾਈ ਕਰ ਚੁੱਕੀ ਹੈ। ਇਹ ਹੈ ਸਭ ਤੋਂ ਵੱਡਾ ਕਾਰਾ। ਜਿਹੜੀ ਘਰ ਦੇ ਵਿੱਚ ਨੂੰਹ ਲੈ ਕੇ ਆਏ ਨੇ ਗੁਰਵਿੰਦਰ ਦੇ ਮਾਤਾ ਪਿਤਾ, ਉਹਨਾਂ ਦੀ ਨੂੰਹ ਨੇ ਸਟੱਡੀ ਕੀਤੀ ਸੀ ਕ੍ਰਾਈਮੋਲੋਜੀ ਦੀ ਕਿ ਕਿਸ ਤਰ੍ਹਾਂ ਕ੍ਰਾਈਮ ਕੀਤੇ ਜਾਂਦੇ ਨੇ, ਕਿਸ ਤਰ੍ਹਾਂ ਵਾਰਦਾਤਾਂ ਕੀਤੀਆਂ ਜਾਂਦੀਆਂ ਨੇ, ਕਿਸ ਤਰ੍ਹਾਂ ਕਤਲ ਕੀਤੇ ਜਾਂਦੇ ਨੇ, ਜਿਸ ਦੇ ਕਾਰਨ ਉਸ ਦੇ ਸ਼ਾਤਰ ਦਿਮਾਗ ਵਿੱਚ ਅਜਿਹੀ ਸਾਜ਼ਿਸ਼ ਉਪਜੀ। ਉਹਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਬਹੁਤ ਬਰੀਕੀ ਨਾਲ ਕੀਤੀ ਜਾ ਰਹੀ ਹੈ, ਜਿਸ ਨੂੰ ਇੰਨੀ ਜਲਦੀ ਮੁਕੰਮਲ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਕਿਹਾ ਕਿ ਗੁਰਵਿੰਦਰ ਦਾ ਪਰਿਵਾਰ ਜਿਸ ਕਿਸੇ ਕਿਸੇ ਗੱਲ ਦਾ ਸ਼ੱਕ ਜ਼ਾਹਰ ਕਰਦਾ ਹੈ, ਉਸ ਦੀ ਜਾਂਚ ਕਰਕੇ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇਗੀ ਅਤੇ ਜਾਂਚ ਦੌਰਾਨ ਜੇ ਹੋਰ ਕਿਸੇ ਵਿਅਕਤੀ ਦੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਵੀ ਇਸ ਵਿੱਚ ਨਾਮਜ਼ਦ ਕੀਤਾ ਜਾਵੇਗਾ। ਇਹ ਡੀਆਈਜੀ ਜਿਹੜੇ ਹਲਕਾ ਫਰੀਦਕੋਟ ਦੇ ਨੇ, ਉਹਨਾਂ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਕ੍ਰਾਈਮੋਲੋਜੀ ਦੀ ਸਟੱਡੀ ਕੀਤੀ ਗਈ। ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ, ਇਹ ਡਾਇਲੌਗ ਸਿਰਫ ਫਿਲਮਾਂ ਦੇ ਵਿੱਚ ਚੰਗੇ ਲੱਗਦੇ ਨੇ। ਇਸ ਪਾਪਣ ਨੇ, ਇਸ ਡਾਇਣ ਨੇ ਇਕਲੌਤੇ ਪੁੱਤਰ ਨੂੰ ਮਾਰ ਦਿੱਤਾ। ਉਹਨਾਂ ਦੀਆਂ ਅੱਖਾਂ ਦਾ ਤਾਰਾ ਸੀ, ਉਹਨਾਂ ਦੇ ਬੁਢੇਪੇ ਦਾ ਸਹਾਰਾ ਸੀ। ਗੁਰਵਿੰਦਰ ਦੇ ਮਰਨ ਤੋਂ ਪਹਿਲਾਂ ਉਸ ਦੇ ਮਾਤਾ-ਪਿਤਾ ਜਿੰਦਾ ਲਾਸ਼ ਬਣ ਗਏ ਨੇ। ਗੱਲ ਨਹੀਂ ਆਉਂਦੀ, ਹੁਬ ਹੁਬ ਕੇ ਰੋਂਦੇ ਨੇ ਕਿ ਸਾਨੂੰ ਨੀਂਦ ਨਹੀਂ ਆਉਂਦੀ, ਸਾਡੇ ਲੜਕੇ ਦੇ ਨਾਲ ਜੋ ਕੁਝ ਵੀ ਕੀਤਾ ਗਿਆ ਉਸ ਨੂੰ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਅਸੀਂ ਘਰ ਜੋਗੇ ਨਹੀਂ ਰਹਿ ਗਏ, ਅਸੀਂ ਇਸ ਸੰਸਾਰ ਜੋਗੇ ਨਹੀਂ ਰਹਿ ਗਏ, ਅਸੀਂ ਆਪਣੇ ਲੜਕੇ ਤੋਂ ਬਿਨਾਂ ਕਿਵੇਂ ਇਹ ਦਿਨ ਕੱਟਾਂਗੇ? ਅਸੀਂ ਜਿਉਂਦੇ ਜੀ ਮਰ ਗਏ ਹਾਂ, ਅਸੀਂ ਤੁਰਦੀਆਂ ਫਿਰਦੀਆਂ ਲਾਸ਼ਾਂ ਹਾਂ। ਇਹ ਗੁਰਵਿੰਦਰ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਹ ਵੱਡੀਆਂ ਗੱਲਾਂ ਕਹੀਆਂ ਗਈਆਂ ਨੇ ਤੇ ਕਿਹਾ ਗਿਆ ਹੈ ਕਿ ਉਸ ਪਾਪਣ ਨੂੰ ਜਿਸ ਨੂੰ ਅਸੀਂ ਧੀ ਕਹਿੰਦੇ ਸੀ, ਉਸ ਡੈਣ ਨੂੰ ਜਿਸ ਨੂੰ ਅਸੀਂ ਪੁੱਤਰ ਪੁੱਤਰ ਕਹਿੰਦੇ ਸੀ, ਜਿੰਨਾ ਵੀ ਪੈਸਾ ਮੰਗਦੇ ਸੀ ਉਸ ਦੀ ਤਲੀ ਤੇ ਗੁਰਵਿੰਦਰ ਦੇ ਪਿਤਾ ਵੱਲੋਂ ਧਰ ਦਿੱਤਾ ਜਾਂਦਾ ਸੀ ਵੀ ਸਾਡੀ ਧੀ ਹੈ, ਸਾਡਾ ਇੱਕੋ ਇੱਕ ਪੁੱਤਰ ਹੈ, ਸਾਰੀ ਜਾਇਦਾਦ ਇਹਦੀ ਹੈ, ਇਹ ਖੁਸ਼ ਰਹਿਣ, ਸਾਡਾ ਕੋਈ ਨਹੀਂ। ਲੇਕਿਨ ਇਹ ਸਾਰਾ ਕੁਝ ਪ੍ਰੀ ਪਲਾਨਡ ਪੰਜਾਬੀਓ ਕੀਤਾ ਗਿਆ, ਜਿਸ ਦੀ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਜਿਹੜੀ ਹੈ ਨਿਖੇਧੀ ਕੀਤੀ ਜਾ ਰਹੀ ਹੈ। ਦੁਨੀਆ ਭਰ ਦੇ ਪੰਜਾਬੀ ਕਹਿੰਦੇ ਨੇ ਕਿ ਇਸ ਪਾਪਣ, ਇਸ ਡਾਇਣ ਨੂੰ ਅਤੇ ਇਸ ਦੇ ਆਸ਼ਿਕ ਨੂੰ ਐਟ ਲੀਸਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਅੱਗੇ ਕਾਨੂੰਨ ਹੈ, ਉਮਰ ਭਰ ਦੀ ਤਾਂ ਸਜ਼ਾ ਇਹਨਾਂ ਨੂੰ ਜ਼ਰੂਰ ਹੋਵੇਗੀ। ਸਾਰੀ ਉਮਰ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹਿਣਾ ਪਵੇਗਾ। ਰੀਲਾਂ ਬਣਾਉਣ ਵਾਲੀ Rupinder Kaur ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਮੈਨੂੰ ਆਹ ਦਿਨ ਦੇਖਣੇ ਪੈਣਗੇ, ਮੇਰਾ ਸ਼ਾਤਰ ਦਿਮਾਗ ਕੰਮ ਨਹੀਂ ਕਰੇਗਾ। ਧੰਨਵਾਦ।